ਕੇ ਕੇ ਬੱਗਾ ਬੱਗਾ ਸਿਲਕ ਸਟੋਰ ਅੱਡਾ ਦੁਸਾਂਝ ਕਲਾਂ ਵਾਲਿਆਂ ਨੇ ਨਵੇਂ ਸੂਟਾਂ ਤੇ ਅੱਜ ਭਾਰੀ ਸੇਲ ਲਾ ਦਿੱਤੀ ਆ। ਲੈ ਚੱਲਦੇ ਤੁਹਾਨੂੰ ਸੋਨੂੰ ਸੰਦੀਪ ਬੱਗਾ ਦੇ ਨਾਲ, ਜਿੱਥੇ ਬਹੁਤ ਹੀ ਪਿਆਰੇ ਪਿਆਰੇ ਕਲਰ ਸੂਟਾਂ ਦੇ ਲੈ ਕੇ ਆਏ ਆ ਔਰ ਬੜੇ ਹੀ ਪਿਆਰੇ ਕਲਰ ਆ, ਸੂਟ ਹੈ ਕਢਾਈ ਵਾਲੇ ਦੂਸਰੇ। ਸੋਨੂ ਭਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਹੈ ਜੀ?
ਠੀਕ ਠਾਕ ਹੋ?
ਕਿਰਪਾ ਤੁਹਾਡੀ।
ਬੜੇ ਸਲਾਬੇ ਜਾਏ ਅੱਜ।
ਸਲਾਬੇ ਤਾਂ ਨਹੀਂ ਗਏ, ਉਹਦੇ ਸਿਹਤ ਨਹੀਂ ਠੀਕ ਹੈਗੀ ਆ।
ਅੱਛਾ, ਕੀ ਵੈਰਾਈਟੀ ਲੈ ਕੇ ਆਏ ਅੱਜ?
ਅੱਜ ਲੈ ਕੇ ਆਏ ਆ, ਰੱਖੜੀ ਦਾ ਦਿਨ ਲੈ ਕੇ ਵਿਚਾਲੇ ਅੱਜ ਬਾਰਾਂ ਘੰਟੇ। ਜਿਹੜਾ ਸੱਤ ਅੱਠ ਸੌ ਰੁਪਏ ਵਾਲਾ ਸੂਟ ਆ, ਆਲ ਓਵਰ ਜਿਹੜਾ ਪੰਜ ਮੀਟਰ ਕੱਟ ਆ, ਪਿਓਰ ਕਾਟਨ ਦਾ, ਸਾਰਾ ਹੀ ਪੰਜ ਸੌ ਰੁਪਏ ਦੇ ਵਿੱਚ ਭਾਜੀ। ਡਿਜ਼ਾਈਨ ਦੇਖੋ ਕਿੰਨੇ ਪਿਆਰੇ ਪਿਆਰੇ ਆ, ਪਿਓਰ ਚਨੌਣ ਦੀ ਚੁੰਨੀ ਦੇ ਨਾਲ ਵੀ। ਦੇਖੋ ਦੁਪੱਟੇ ਇਹਨਾਂ ਨੇ ਕਿੰਨੇ ਢਾਈ ਢਾਈ ਮੀਟਰ ਦੇ ਦੁਪੱਟੇ ਆ। ਪੰਜ ਇਹਦੇ ਵਿੱਚ ਭਾਜੀ ਚਾਰ ਕਲਰ ਆਏ ਆ, ਚਾਰੇ ਕਲਰ ਇਹਦੇ ਸੋਹਣੇ ਆਏ ਆ।
ਇਹਦੇ ਚ ਕਲਰ ਕਿੰਨੇ ਆ?
ਇਸ ਲੋਟ ਲੋਟ ਹੁਣੇ ਖੋਲਿਆ, ਹਜੇ ਇੱਕ ਲੱਖ ਸੂਟਾਂ ਦਾ ਖੋਲਿਆ। ਦੇਖੋ, ਇੱਕ ਮਹਿੰਦੀ ਕਲਰ ਆਇਆ ਭਾਜੀ ਇਹਦੇ ਵਿੱਚ। ਆਹ ਦੇਖੋ, ਇੱਕ ਆ ਫਿਰੋਜੀ ਕਲਰ ਆਇਆ ਭਾਜੀ ਔਰ ਇੱਕ ਆ ਆਇਆ ਮਸਟਰਡ ਸ਼ੇਡ। ਦੁਪੱਟੇ ਆਣਗੇ ਕੰਟਰਾਸਟ ਇਹਨਾਂ ਦੇ, ਜਿੱਦਾਂ ਮਰਜੈਂਟਾ ਨਾਲ ਫਿਰੋਜੀ, ਯੈਲੋ ਨਾਲ ਜਾਮਣੀ, ਆ ਫਿਰੋਜੀ ਨਾਲ ਮਰਜੈਂਟਾ, ਮਹਿੰਦੀ ਦੇ ਨਾਲ ਰੈੱਡ ਕਲਰ।
ਬਹੁਤ ਜੀ, ਬਹੁਤ ਵਧੀਆ ਕੰਬੀਨੇਸ਼ਨ।
ਆਹ ਦੇਖੋ, ਕੰਬੀਨੇਸ਼ਨ ਵਾਲੇ ਇਹ ਸੂਟ ਇਹ ਆਏ ਆ ਭਾਜੀ।
ਹਾਂਜੀ, ਹੋਰ ਕੀ ਵੈਰਾਈਟੀ ਆ?
ਇਸ ਤੋਂ ਬਾਅਦ ਵਿੱਚ ਇਹਦੇ ਵਿੱਚ ਇੱਕ ਆਪਾਂ ਨਵਾਂ ਡਿਜ਼ਾਈਨ ਹੋਰ ਬਣਵਾਇਆ, ਉਹ ਵੀਰ ਆਇਆ। ਇਹਦੇ ਵਿੱਚ ਮਿਲਣਗੇ ਤੁਹਾਨੂੰ ਛੇ ਕਲਰ। ਇਹ ਕੱਪੜਾ ਬੇਸ ਜਿਹੜਾ ਆ ਇਹਦਾ ਰਾਮਟੈਕਸ ਦਾ ਆ। ਤੇ ਇਹ ਜਿਹੜੇ ਇਸ ਸੂਟ ਆ, ਆ ਦੇਖੋ ਭਾਜੀ, ਇਹਦਾ ਪੂਰਾ ਥ੍ਰੀ ਹੈਂਡ ਦਾ ਘੇਰਾ ਕੱਢਿਆ ਹੋਇਆ। ਜਿੰਨਾ ਮਰਜ਼ੀ ਬੰਦਾ ਮੋਟਾ ਹੋਵੇ, ਸੂਟ ਦਾ ਘੇਰਾ ਪੂਰਾ ਬਣੂਗਾ। ਇਹਦੀ ਚੁੰਨੀ ਜਿਹੜੀ ਆ, ਆ ਦੇਖੋ, ਫੁੱਲ ਪਿਓਰ ਦੀ ਚੁੰਨੀ ਆ ਭਾਜੀ। ਕਢਾਈ ਪਲੱਸ ਪੇਂਟ, ਦੋ ਹੀ ਚੀਜ਼ਾਂ ਨੇ ਭਾਜੀ ਇਹਦੀਆਂ। ਆਹ ਦੇਖੋ ਦੁਪੱਟਾ ਇਹਦਾ, ਦੇਖੋ ਆ ਕਢਾਈ ਵੀ ਹੋਈ ਉਹ ਉੱਤੇ ਇਹਦੀ ਚੁੰਨੀ ਦੇ ਉੱਤੇ। ਆਹ ਦੇਖੋ ਭਾਜੀ, ਪੇਂਟ ਵੀ ਹੋਇਆ ਹੈ ਇਹਦੇ ਉੱਤੇ। ਔਰ ਇਹਦਾ ਦੁਪੱਟਾ ਜਿਹੜਾ ਆ, ਆਹ ਦੇਖੋ, ਪਿਓਰ ਦਾ ਦੁਪੱਟਾ ਆ। ਰੇਂਜ ਇਹਦੀ ਕੀ ਆ? ਸਿਰਫ ਓਨਲੀ ਛੇ ਸੌ ਰੁਪਿਆ। ਇਹਦੇ ਵਿੱਚ ਕਲਰ ਆਏ ਛੇ। ਇਹ ਮਟੈਲਿਕ ਕਲਰ ਚਾਰਟ ਆਇਆ ਭਾਜੀ। ਆਹ ਦੇਖੋ, ਮਹਿੰਦੀ ਕਲਰ, ਜ਼ਹਿਰ ਮੋਰਾ ਸ਼ੇਡ ਦੋ।
ਅੱਛਾ, ਅੱਗੇ ਕੱਢੋ।
ਆਹ ਦੇਖੋ ਭਾਜੀ, ਤਿੰਨ ਕਲਰ, ਤਿੰਨ ਕਲਰ। ਆ ਲਓ ਭਾਜੀ, ਚਾਰ ਕਲਰ।
ਕਲਰ
ਤੇ ਪੰਜ ਨੰਬਰ ਜੀ।
ਆ ਦੇਖੋ, ਆ ਇਹਦੇ ਕਲਰ ਆਏ ਆ ਭਾਜੀ।
ਲੈ ਜਾਓ ਬੀਬੀਓ ਭੈਣੋ, ਅੱਜ ਲਾਸਟ ਦਿਨ ਵਾ ਰੱਖੜੀ ਦਾ, ਕੱਲ੍ਹ ਨੂੰ ਰੱਖੜੀ ਆ। ਭੈਣ ਤੇ ਭਰਾ ਦਾ ਅਟੁੱਟ ਪਿਆਰ ਦਾ ਬੰਧਨ, ਰਕਸ਼ਾ ਬੰਧਨ, ਜਿਹਨੂੰ ਰੱਖੜੀ ਕਹਿੰਦੇ ਆ। ਸੋ ਅੱਜ ਬੜੇ ਹੀ ਹੀ ਪਿਆਰੇ ਕਲਰ ਦੇ ਸੂਟ ਜਿਹੜੇ ਆ, ਸੋਨੂੰ ਸੰਦੀਪ ਬੱਗਾ ਨੇ ਲਾਤੀਆਂ ਮੌਜਾਂ। ਹਾਂਜੀ ਭਾਜੀ, ਅੱਗੇ ਕੀ ਵੈਰਾਈਟੀ ਆ?
ਆਹ ਬਟਰਫਲਾਈ ਕੱਪੜਾ,
ਕਿਹੜਾ ਜੀ? ਬਟਰਫਲਾਈ ਹੈ, ਅੱਛਾ ਜੀ।
ਇਹਦੀ ਆ ਚੁੰਨੀ ਆਈ ਚਨੌਣ ਦੀ ਭਾਜੀ।
ਚਨੌਣ ਦੀ ਚੁੰਨੀ।
ਇਹ ਪੰਜ ਸੌ ਰੁਪਏ ਦੇ ਵਿੱਚ ਰੇਟ ਕੱਢਿਆ।
ਠੀਕ ਆ ਜੀ, ਬਹੁਤ ਵਧੀਆ।
ਇਹਦਾ ਪੰਜ ਸੌ ਰੁਪਏ ਰੇਟ ਬਾਈ ਜੀ ਕੱਢਿਆ ਆਪਾਂ।
ਇਹ ਚ ਕਲਰ ਕਿੰਨੇ ਆ ਜੀ?
ਕਲਰ ਭਾਜੀ ਚਾਰ ਮਿਲਣਗੇ ਇਹਦੇ ਵਿੱਚ। ਆਹ ਚੀਜ਼ ਦੇਖੋ ਭਾਜੀ ਆਈ ਨਵੀਂ, ਇਹ ਕੱਪੜਾ ਆਇਆ ਜੀ ਲਕੋਜੀ, ਆਲ ਓਵਰ ਪੰਜ ਮੀਟਰ ਸੂਟ ਆ ਜੀ। ਔਰ ਇਹਦੀ ਆ ਕਢਾਈ ਵਾਲੀ ਚੁੰਨੀ ਆ ਭਾਜੀ।
ਇਹਦੇ ਚ ਕਲਰ ਕਿੰਨੇ ਆ?
ਚਾਰ ਕਲਰ ਭਾਜੀ ਇਹਦੇ ਵਿੱਚ ਮਿਲਣਗੇ।
ਇਹਦਾ ਕੀ ਰੇਟ ਆ?
ਪੰਜ ਸੌ ਰੁਪਿਆ ਰੇਟ ਕੱਢਿਆ ਇਹਦਾ ਆਪਾਂ ਜੀ।
ਇਹਦਾ ਪੰਜ ਸੌ ਰੁਪਈਆ, ਠੀਕ ਹੈ।
ਆਹ ਦੇਖੋ ਇਹਦੇ ਕਲਰ ਦੇਖੋ, ਇਹਦੇ ਕਲਰ ਕੱਢੀ ਹੋਰ ਉਧਰੋਂ। ਆਹ ਦੇਖੋ ਦੋ ਕਲਰ ਆਏ ਆ, ਦੋ ਹੀ ਕਲਰ ਆਏ ਆ ਭਾਜੀ ਇਹਦੇ ਵਿੱਚ।
ਕਿੰਨੇ ਕਲਰ? ਇਹਦਾ ਕੀ ਰੇਟ ਆ?
ਪੰਜ ਸੌ ਰੁਪਿਆ ਭਾਜੀ।
ਪੰਜ ਸੌ ਰੁਪਈਆ ਜੀ।
ਇੱਕ ਆਹ ਚੀਜ਼ ਦੇਖੋ ਭਾਜੀ ਆਈ, ਆਹ ਚੀਜ਼ ਦੇਖੋ ਭਾਜੀ, ਪਿਓਰ ਕਾਟਨ ਦੇ ਵਿੱਚ, ਕੈਮਰਿਕ ਕਾਟਨ ਦੇ ਉੱਤੇ ਭਾਜੀ,
ਕੈਮਰਿਨ ਕਾਟਨ,
ਕੈਮਰਿਕ ਕਾਟਨ ਆ ਵੀਰ ਜੀ ਇਹ, ਹਾਫ ਪਿਓਰ ਦੀ ਚੁੰਨੀ ਕਢਾਈ ਵਾਲੀ। ਇਹ ਵੀ ਭਾਜੀ ਪੰਜ ਸੌ ਰੁਪਏ ਦੇ ਵਿੱਚ ਰੇਟ ਕੱਢਿਆ ਸੂਟ ਦਾ ਆਪਾਂ। ਇਹਦੇ ਆ ਤਿੰਨ ਕਲਰ ਆਏ ਆ, ਦੇਖੋ ਇੱਕ ਕਲਰ, ਦੋ ਕਲਰ, ਆ ਦੇਖੋ ਜੀ ਤਿੰਨ ਕਲਰ ਆਏ ਭਾਜੀ ਇਹਦੇ ਵਿੱਚ।
ਬਹੁਤ ਹੀ ਪਿਆਰੇ ਕਲਰ ਆ। ਲੈ ਜਾਓ ਭੈਣ ਜੀ, ਲੱਗ ਗਈਆਂ ਮੌਜਾਂ। ਦਿਨ ਰਹਿ ਗਿਆ, ਦਿਨ ਨਹੀਂ ਰਹਿ ਗਿਆ ਜੀ, ਘੰਟੇ ਰਹਿ ਗਿਆ ਕੁਛ।
ਪੰਜ ਸੌ ਰੁਪਏ ਦੇ ਵਿੱਚ, ਪੰਜ ਸੌ ਰੁਪਏ ਦੇ ਵਿੱਚ ਭਾਜੀ ਸੂਟ ਇਹ ਲਾਤਾ ਆਪਾਂ ਵੀ। ਆਹ ਦੇਖੋ ਭਾਜੀ ਇੱਕ ਆਹ ਨਵਾਂ ਕੱਪੜਾ ਆਇਆ ਵੀਰੇ, ਇਹਨੂੰ ਬਚਿੱਤਰਾ ਕਹਿੰਦੇ ਆ ਜੀ ਕੱਪੜੇ ਨੂੰ।
ਬਚਿੱਤਰਾ ਹੈ।
ਹਾਂਜੀ, ਕਾਟਨ ਆ ਜੀ ਪਿਓਰ। ਆਹ ਦੇਖੋ ਕੰਟਰਾਸਟ ਦੁਪੱਟੇ ਨਾਲ ਆਇਆ, ਰੇਂਜ ਆਈ ਆ ਪੰਜ ਸੌ ਰੁਪਿਆ।
ਇਹ ਵੀ ਪੰਜ ਸੌ ਜੀ।
ਪੰਜ ਸੌ, ਪੰਜ ਸੌ, ਪੰਜ ਸੌ। ਇਹਦੇ ਵਿੱਚ ਭਾਜੀ ਆਈ ਕਲਰ ਦੋ, ਇੱਕ ਕਲਰ ਉਹ ਤੁਸੀਂ ਬਾਹਰ ਪਹਿਲਾਂ ਦਿਖਾ ਚੁੱਕੇ ਫਰੋਜੀ ਕਲਰ,
ਹਾਂਜੀ, ਲੱਗ ਚੁੱਕਾ ਜੀ।
ਇੱਕ ਆ ਯੈਲੋ ਆ, ਇੱਕ ਆਹ ਦੇਖੋ ਮਰੀਐਂਟਾ ਕਲਰ ਭਾਜੀ ਇਹਦੇ ਵਿੱਚ।
ਠੀਕ ਹੈ ਜੀ।
ਇਸ ਤੋਂ ਬਾਅਦ ਵਿੱਚ ਭਾਜੀ ਆਪਾਂ ਇੱਕ ਹੋਰ ਧਮਾਕਾ ਕਰਨ ਲੱਗੇ ਆ ਜੀ। ਨਿੱਕੀਆਂ ਨਿੱਕੀਆਂ ਬੂਟੀਆਂ ਵਾਲਾ ਕਾਲਾ ਸੂਟ ਆ ਗਿਆ ਜੀ, ਕਢਾਈ ਵਾਲਾ, ਸੀਕੁਐਂਸ ਕਢਾਈ ਤੇ ਜੀ।
ਚੁੰਨੀ ਨਾਲ।
ਇਹ ਭਾਜੀ ਨਾਲ ਇਹਦੇ ਸਲਵਾਰ ਪਿਓਰ ਕਾਟਨ ਦੀ, ਹਾਫ ਪਿਓਰ ਦੀ ਚੁੰਨੀ ਮਿਲੂਗੀ ਭਾਜੀ। ਇਹ ਇਹ ਪੰਜ ਸੌ ਰੁਪਏ ਦੇ ਵਿੱਚ ਸੂਟ ਆਪਾਂ ਲਾਤਾ ਵੀਰੇ ਇਹ।
ਅੱਛਾ ਜੀ, ਇਹ ਵੀ ਪੰਜ ਸੌ 'ਚ।
ਪੱਤਰਕਾਰ ਜੀ, ਅੱਜ ਕੋਈ ਤੁਸੀਂ ਵੀ ਆਫਰ ਕੱਢ ਦਵੋ।
ਨਹੀਂ ਜੀ, ਤੁਸੀਂ ਕੱਢੋ ਜੀ ਆਫਰਾਂ।
ਹੈਂ, ਅੱਜ ਤੁਹਾਨੂੰ ਕੀ ਹੋਇਆ ਆ?
ਤੁਹਾਡੀਆਂ ਹੀ ਆਫਰਾਂ ਸਹੀ ਆ।
ਆਹ ਦੇਖੋ ਭਾਜੀ, ਇਹਨਾਂ ਦੇ ਕਲਰ ਦੇਖੋ ਕਿੰਨੇ ਪਿਆਰੇ ਪਿਆਰੇ ਆਏ ਆ। ਪੰਜ ਸੌ, ਪੰਜ ਸੌ, ਪੰਜ ਸੌ। ਚੱਕ ਲਓ, ਲੁੱਟ ਲਓ ਅੱਜ ਸਾਨੂੰ। ਅੱਜ ਦਾ ਦਿਨ ਰਹਿ ਗਿਆ ਮੇਰੀ ਭੈਣੋ, ਲੁੱਟ ਲਓ ਸਾਨੂੰ ਆ ਕੇ।
ਬਹੁਤ ਹੀ ਪਿਆਰੇ ਪਿਆਰੇ ਕਲਰ ਆ।
ਆਹ ਦੇਖੋ ਜੀ ਤੋਹਫਾ, ਚੌਵੀ ਕੈਰਟ ਦਾ ਸੋਨਾ। ਲੈ ਜਾਓ ਪੰਜ ਸੌ, ਪੰਜ ਸੌ, ਪੰਜ ਸੌ। ਲੈ ਜਾਓ ਪੰਜ ਸੌ ਰੁਪਏ ਦੇ ਵਿੱਚ।
ਹੋਰ ਇਹ 'ਚ ਕਲਰ ਕਿੰਨੇ ਆ?
ਭਾਜੀ ਅੱਜ ਜਿੰਨੇ ਕਲਰ ਆਈ ਜਾਂਦੇ ਮੂਹਰੇ ਦਿਖਾਲੀ ਆ ਨਾ, ਡਬਲ ਡਬਲ ਸੂਟ ਆ ਸਾਰਿਆਂ ਰੰਗਾਂ ਦੇ ਵਿੱਚ।
ਠੀਕ ਆ ਜੀ।
ਪੰਜ ਸੌ, ਪੰਜ ਸੌ, ਪੰਜ ਸੌ। ਚੱਕ ਲਓ, ਲੁੱਟ ਲਓ ਅੱਜ ਸੋਨੂੰ ਨੂੰ ਜਿੰਨਾ ਲੁੱਟ ਹੁੰਦਾ ਆ। ਇੱਕ ਆ ਰੇਟ ਲਵਾਉਣਾ ਭਾਜੀ ਇਹ ਸੂਟ ਦਾ। ਸੂਟ ਹੈਗਾ ਇਹ ਨੌ ਸੌ ਪੰਜਾਹ ਰੁਪਏ ਦਾ, ਚੁੰਨੀ ਪਿਓਰ ਦੀ ਨਾਲ, ਪੰਜ ਮੀਟਰ ਕੱਟ ਆਲ ਓਵਰ, ਦੁਪੱਟਾ ਨਾਲ ਬਹੁਤ ਪਿਆਰਾ ਬਣਿਆ ਹੈ ਇਹਦੇ।
ਹੂੰ
ਇਹ ਪੱਤਰਕਾਰ ਜੀ, ਹੁਣ ਤੁਸੀਂ ਇਹਦਾ ਮੁੱਲ ਲਾ ਦਿਓ ਇੱਕ ਸੂਟ ਦਾ। ਅੱਜ ਤੁਸੀਂ ਮੁੱਲ ਲਾਉਣਾ, ਦੱਸੋ ਕੀ ਲਾਉਂਗੇ? ਜੋ ਤੁਸੀਂ ਮੁੱਲ ਲਾਉਂਗੇ ਆਪਾਂ ਸੌ ਰੇਟ ਤੇ ਵੇਚਾਂਗੇ ਇਹ। ਜੀ ਸੂਟ ਇੱਕ ਹਜ਼ਾਰ ਪੰਜਾਹ ਰੁਪਏ ਰੇਟ ਆ ਜੀ।
ਇਹ ਇੱਕ ਹਜ਼ਾਰ ਪੰਜਾਹ ਫੇ।
ਅੱਜ ਇਹ ਸਾਡੇ ਬੜੇ ਭਾਜੀ ਸੁਰਿੰਦਰਪਾਲ ਕੁੱਕੂ ਜੀ ਇਹਦਾ ਸੂਟ ਦਾ ਰੇਟ ਲਾਉਣਗੇ।
ਭਾਜੀ ਪੰਜ ਸੌ ਰੁਪਈਆ ਠੀਕ ਆ?
ਹਾਂਜੀ, ਦਿੱਤਾ ਜੀ ਪੰਜ ਸੌ ਰੁਪਏ ਦਾ ਲੈ ਜਾਓ।
ਪੰਜ ਸੌ ਠੀਕ ਆ? ਇੱਕ ਮੈਂ ਵੀ ਲੈ ਮੈਂ ਵੀ ਲੈ ਜਾਊ ਇੱਕ ਤਾਂ।
ਕੁੱਕੂ ਭਾਜੀ, ਤੁਹਾਡਾ ਆਪਾਂ ਕਹਿਣਾ ਮੋੜਨਾ ਨਹੀਂ, ਆਪਾਂ ਦੇਤਾ ਪੰਜ ਸੌ ਦਾ ਬੀਬੀਆਂ ਨੂੰ।
ਲਓ ਜੀ, ਪੰਜ ਸੌ ਰੁਪਏ 'ਚ ਸੂਟ ਆ ਜਾਓ। ਇੱਕ ਮੈਨੂੰ ਮਿਲਣ ਲੱਗਾ ਪੰਜ ਸੌ ਰੁਪਏ ਦਾ ਸੂਟ, ਇੱਕ ਹੁਣ ਬੀਬੀਆਂ ਭੈਣਾਂ ਵਾਸਤੇ। ਇਹਦੇ ਵਿੱਚ ਕਲਰ ਇਹੀ ਆ ਹੋਰ ਵੀ?
ਇਹ ਚ ਕਲਰ ਭਾਜੀ ਚਾਰ ਆਏ ਆ, ਚਾਰ ਮਿਲਣਗੇ। ਫਿਰੋਜੀ ਕਲਰ, ਪਿੰਕ ਕਲਰ, ਇਹ ਕਲਰ ਤੇ ਸੀ ਗ੍ਰੀਨ ਕਲਰ ਜੀ।
ਠੀਕ ਆ ਜੀ। ਲਿਓ ਜੀ, ਅਗਲੀ ਵੈਰਾਈਟੀ ਕੀ ਆ?
ਪੰਜ ਸੌ ਰੁਪਏ। ਇੱਕ ਤੁਹਾਨੂੰ ਹੋਰ ਆਪਾਂ ਨਵੀਂ ਚੀਜ਼ ਅੱਜ ਕੱਢੀ ਆ। ਰੇਂਜ ਸੂਟ ਦੀ ਹੈਗੀ ਬਾਰਾਂ ਸੌ ਦੇ ਪੰਜਾਹ ਰੁਪਏ। ਇਹਦਾ ਵੀ ਰੇਟ ਬਾਈ ਜੀ ਤੁਸੀਂ ਲਾਣਾ ਆ।
ਬਾਰਾਂ ਸੌ ਪੰਜਾਹ ਰੇਟ ਆ।
ਆਹ ਦੇਖੋ, ਬਿਲਕੁਲ ਨਵੀਂ ਆਈਟਮ ਆਈ ਆ ਜੀ।
ਇਹ ਤਾਂ ਤੁਸੀਂ ਲਾਓ ਜੀ, ਅਸੀਂ ਹੁਣ ਐਵੇਂ।
ਇਹਦਾ ਆਹ ਦੇਖੋ ਗਲਾ ਵਰਕ ਆ ਜੀ, ਪਿਓਰ ਧਾਗੇ ਦਾ ਵਰਕ ਆ ਜੀ ਗਲੇ ਦਾ।
ਬਹੁਤ ਹੀ ਪਿਆਰੀ ਕਢਾਈ।
ਇਹ ਨਵਾਂ ਹੀ ਕੱਪੜਾ ਆਇਆ ਜੀ ਸੈਲਫ ਪ੍ਰਿੰਟ ਤੇ। ਇਹਦਾ ਆਹ ਦੇਖੋ ਘੇਰਾ ਕੱਢਿਆ ਜੀ, ਔਰ ਨਾਲ ਪਿਓਰ ਕਾਟਨ ਦਾ ਪੇਂਟ ਵਾਲਾ ਦੁਪੱਟਾ।
ਇਹ 'ਚ ਕਿੰਨੇ ਕਲਰ ਆ ਜੀ?
ਇਹਦੇ ਵਿੱਚ ਬਾਈ ਆ ਦੇਖੋ, ਗਾਜਰੀ ਕਲਰ, ਲਵੈਂਡਰ ਕਲਰ, ਮਹਿੰਦੀ ਕਲਰ, ਪੈਰਿਟ ਸ਼ੇਡ ਔਰ ਪਿੰਕ ਕਲਰ।
ਰੇਟ ਕੀ ਲਾਉਣਾ ਇਹਦਾ?
ਰੇਟ ਇਹਦਾ ਵੀ ਤੁਸੀਂ ਲਾ ਦਿਓ ਭਾਜੀ, ਆਪਾਂ ਤੁਹਾਡਾ ਕਹਿਣਾ ਨਹੀਂ ਮੋੜਦੇ।
ਦੇਖ ਲਓ ਭਾਜੀ, ਮੇਰੀ ਪੰਜ ਸੌ ਦੇ ਸੂਈ ਅੜੀ ਆ।
ਦੇ ਦਿੱਤਾ ਪੰਜ ਸੌ ਦਾ ਜੀ।
ਚਲੋ ਜੀ, ਆ ਵੀ ਲੈ ਜਾਓ ਪੰਜ ਸੌ, ਪੰਜ ਸੌ ਤੇ ਪੰਜ ਸੌ, ਪੰਜ ਪੰਜ ਸੌ।
ਬਾਰਾਂ ਸੌ ਪੰਜਾਹ ਰੁਪਏ ਵਾਲਾ ਸੂਟ ਪੰਜ ਸੌ ਰੁਪਏ। ਲੱਟ ਲਓ ਸੋਨੂੰ ਨੂੰ ਅੱਜ ਜਿੰਨਾ ਲੱਟ ਹੁੰਦਾ ਆ।
ਬਹੁਤ ਬਹੁਤ ਧੰਨਵਾਦ ਸੋਨੂ ਭਾਜੀ, ਬਹੁਤ ਅ, ਲਾਤੀਆਂ ਇਸ ਕੀ ਤੁਸੀਂ ਰੱਖੜੀ ਬੰਪਰ ਤੇ ਬੜੀਆਂ ਮੌਜਾਂ ਲਾਈਆਂ, ਭੈਣਾਂ ਨੂੰ ਬਹੁਤ ਵੱਡੇ ਤੋਹਫੇ ਦਿੱਤੇ ਆ। ਬਹੁਤ ਬਹੁਤ ਧੰਨਵਾਦ ਤੁਹਾਡਾ। ਮੈਂ ਬੀਬੀਆਂ ਭੈਣਾਂ ਅੱਗੇ ਅਰਦਾਸ ਬੇਨਤੀ ਕਰਦਾ ਕਿ ਆ ਜਾਓ, ਸੋਨੂ ਸੰਦੀਪ ਬੱਗਾ ਦੀ ਦੁਕਾਨ ਤੇ ਪਹੁੰਚੋ। ਪਹੁੰਚ ਕੇ ਨਾਲ ਲੱਗਦੀਆਂ ਹੀ ਆਪਣੇ ਜਿਹੜੀਆਂ ਸੂਟਾਂ ਦੀ ਬਹੁਤ ਘੱਟ ਰੇਂਜ ਆ, ਬਹੁਤ ਘੱਟ ਰੇਂਜ ਸੂਟਾਂ ਦੀ ਆ, ਤੇ ਪੰਜ ਸੌ ਰੁਪਏ ਦੇ ਵਿੱਚ ਸੂਟ ਲੈ ਜਾਓ ਤੇ ਰੱਖੜੀ ਦਾ ਜਿਹੜਾ ਤਿਉਹਾਰ ਉਹ ਆਪਣੇ ਘਰ ਜਾ ਕੇ ਬੜੇ ਸ਼ਰਧਾ ਪੂਰਵਕ ਮਨਾਓ। ਸਾਰਿਆਂ ਨੂੰ ਰਕਸ਼ਾ ਬੰਧਨ ਦੀਆਂ ਬਹੁਤ ਬਹੁਤ ਵਧਾਈਆਂ। ਸੋਨੂ ਜੀ, ਤੁਸੀਂ ਵੀ ਦੇ ਦਿਓ ਭੈਣਾਂ ਨੂੰ ਵਧਾਈਆਂ ਰਕਸ਼ਾ ਬੰਧਨ।
ਸਾਰੀਆਂ ਭੈਣਾਂ ਨੂੰ ਰੱਖੜੀ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ।
ਲਓ ਜੀ, ਸੋਨੂ ਸੰਦੀਪ ਬੱਗਾ, ਸੁਰਿੰਦਰਪਾਲ ਕੁੱਕੂ, DOSANJH LIVE ਨਿਊਜ਼ ਚੈਨਲ ਤੋਂ ਸਾਰੇ ਦਰਸ਼ਕਾਂ ਨੂੰ, ਸਾਰੀਆਂ ਭੈਣਾਂ ਨੂੰ, ਬੀਬੀਆਂ ਭੈਣਾਂ ਨੂੰ, ਸਾਰਿਆਂ ਨੂੰ ਰਕਸ਼ਾ ਬੰਧਨ ਦੀ ਬਹੁਤ ਬਹੁਤ ਵਧਾਈ। ਔਰ ਲੈ ਜਾਓ ਸੂਟ, ਦੁਬਾਰਾ ਫੇਰ ਬੇਨਤੀ ਆ, ਸੂਟ ਲੈ ਜਾਓ। ਬਹੁਤ ਬਹੁਤ ਧੰਨਵਾਦ ਜੀ।